ਲਓ ਵੀ ਮਿੱਤਰੋ, ਅੱਜ ਕਰਾਉਣੇ ਆ ਤੁਹਾਨੂੰ ਸ਼ੇਰਾਂ ਦੇ ਦਰਸ਼ਨ। ਪੰਜਾਬ ਦੀ ਨਸਲ ਗੱਦੀ ਡੌਗ। ਜਿਹੜੇ ਗੱਦੀ ਲਵਰ ਆ ਨਾ, ਉਹ ਵੀਡੀਓ ਨੂੰ ਜਮਾਂ ਹੀ ਸਕਿੱਪ ਨਾ ਕਰਿਓ, ਐਂਡ ਤੱਕ ਤੁਹਾਨੂੰ ਵੀਡੀਓ ਦਾ ਸਵਾਦ ਹੀ ਆਈ ਜਾਣਾ। ਆਹ ਜੋ ਸਕਰੀਨ ਤੇ ਤੁਸੀਂ ਬੱਚੇ ਦੇਖ ਰਹੇ ਹੋ, ਇਹ ਫਿਰ 34-35 ਦਿਨ ਦੇ ਬੱਚੇ ਆ ਤੇ ਬੱਚੇ ਆਪਦਾ ਪੂਰਾ ਪ੍ਰੂਫ ਕਰ ਰਹੇ ਵੀ ਅਸੀਂ ਕੀ ਚੀਜ਼ਾਂ ਏ। ਤੇ ਜਿਹੜੇ ਬੰਦੇ ਪਾਰਖੂ, ਉਹਨਾਂ ਨੇ ਪਰਖ ਵੀ ਲੈਣਾ ਵੀ ਬਣਨਗੇ ਕੀ ਚੀਜ਼ਾਂ ਇਹ। ਤੇ ਬਾਈ ਇਹ ਬਲੱਡ ਲਾਈਨ ਬਹੁਤ ਟੌਪ ਦੀ ਸਾਂਭ ਕੇ ਰੱਖੀ ਆ ਲਾਲੀ ਵੀਰ ਕੋਲੇ। ਤੇ ਬਾਈ ਕੋਲੇ ਚੰਗੇ ਡੌਗ ਆ ਤੇ ਚੰਗੇ ਹੀ ਬੱਚੇ ਆ। ਜੇ ਕਿਸੇ ਸੱਜਣ ਨੇ ਬੱਚਾ ਲੈਣਾ ਏ ਤਾਂ ਬਾਈ ਨਾਲ ਕੰਟੈਕਟ ਵੀ ਕਰ ਲਿਓ। ਤੇ ਬਾਈ ਨਾਲ ਉੱਦਾਂ ਵੀ ਮੀਟਿੰਗ ਜੇ ਕਿਸੇ ਨੇ, ਬਾਈ ਕੋਲੇ ਦੋ ਡੌਗ ਆ ਸਟੱਡ ਬਹੁਤ ਚੰਗੇ, ਇੱਕ ਤਿੱਬਤੀਅਨ ਮਾਸਟਿਫ ਆ, ਇੱਕ ਗੱਦੀ ਆ। ਜਿਹਨੇ ਸਟੱਡ ਸਰਵਿਸ ਲੈਣੀ ਹੋਈ, ਉਹ ਵੀ ਬਾਈ ਨਾਲ ਕਰਿਓ। ਬਾਈ ਦਾ ਨੰਬਰ ਆਪਾਂ ਛੱਡਤਾ ਏ। ਬਾਈ ਦਾ ਪਿੰਡ ਆ ਕੋਟ ਗੰਗੂ ਰਾਏ। ਜਦੋਂ ਆਪਾਂ ਲੁਧਿਆਣੇ ਤੋਂ ਚੰਡੀਗੜ੍ਹ ਸਾਈਡ ਨੂੰ ਜਾਂਦੇ ਆ, ਰਸਤੇ 'ਚ ਪਿੰਡ ਆਉਂਦਾ ਕੋਟ ਗੰਗੂ ਰਾਏ। ਤੇ ਪੂਰੀ ਪੂਰੀ ਘੈਂਟ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਆ। ਤੇ ਬੱਚੇ ਦੇਖੋ ਮਿੱਤਰੋ, ਬਹੁਤ ਸੋਹਣੇ ਬੱਚੇ ਆ ਬਾਈ ਕੋਲੇ, ਬਹੁਤ ਸੋਹਣੇ ਬੋਨ ਸਾਈਜ਼ ਆ ਇਹਨਾਂ ਦਾ ਤੇ ਬਹੁਤ ਸੋਹਣਾ ਬਾਡੀ ਸਟਰਕਚਰ ਆ। ਟੇਲਾਂ ਦੇਖੋ, ਐਨ ਮੋੜੀ ਫਿਰਦੇ ਆ ਬਾਈ। ਇੱਕ ਗੱਦੀ ਬਾਰੇ ਹੋਰ ਗੱਲ ਦੱਸਦਾ ਬਾਈ, ਗੱਦੀ ਬਾਰੇ ਆਮ ਕਹਾਵਤ ਆ, ਕਹਿੰਦੇ ਬਈ ਜਿਹੇ ਜਿਹਾ ਅਸਲਾ ਰੱਖ ਲਿਆ, ਜਿਹੇ ਜਿਹਾ ਗੱਦੀ ਕੁੱਤਾ ਰੱਖ ਲਿਆ। ਤੇ ਬਈ ਇਹ ਕਹਾਵਤ ਐਵੇਂ ਨਹੀਂ ਬਣੀ ਵੀ, ਇਹ ਮਾਲਕ ਪ੍ਰਤੀ ਤੇ ਆਪਦੀ ਰਾਖੀ ਪ੍ਰਤੀ ਬਹੁਤ ਜ਼ਿਆਦਾ ਇਮਾਨਦਾਰ ਆ ਬਾਈ। ਤੇ ਜਿਹਦੇ ਘਰੇ ਕੁੱਤਾ ਗੱਦੀ ਰੱਖਿਆ ਹੋਵੇ ਨਾ ਬਾਈ, ਤੇ ਬੰਦਾ ਪੁੱਛ ਕੇ ਵੜਦਾ ਬਾਈ, ਕਿਤੇ ਕੁੱਤਾ ਤਾਂ ਨਹੀਂ ਖੁੱਲ੍ਹਾ ਗਾ ਬਾਈ, ਦੇਖ ਕੇ ਵੜਦਾ ਘਰੇ, ਝਾਕ ਕੇ ਵੜਦਾ ਇਹ ਕੁੱਤੇ ਕੰਨੀ। ਤੇ ਵੜਨਾ ਵੀ ਚਾਹੀਦਾ ਬਾਈ ਦੇਖ ਕੇ, ਜੇ ਝਾਕ ਪੁੱਛ ਕੇ ਵੜਨਾ ਚਾਹੀਦਾ ਬਾਈ, ਕਿਉਂਕਿ ਇਹਦਾ ਗੱਦੀ ਜਿਹੜਾ ਇਹ ਮਾਲਕ ਪ੍ਰਤੀ ਇੰਨਾ ਵਫਾਦਾਰ ਆ, ਇਹਨੇ ਆਪਦਾ ਕੰਮ ਤਾਂ ਫਿਰ ਕਰਨਾ ਹੀ ਕਰਨਾ, ਕਿਉਂਕਿ ਜਦੋਂ ਆਪਾਂ ਰੱਖਣਾ ਹੀ ਗਾਰਡਿੰਗ ਵਾਸਤੇ ਆ। ਤੇ ਬਾਕੀ ਬਲੱਡ ਬਾਈ ਕੋਲੇ ਪੂਰਾ ਤਕੜਾ ਸਾਂਭਿਆ ਹੋਇਆ ਵਾ। ਜੇ ਕਿਸੇ ਸੱਜਣ ਨੂੰ ਬਾਈ ਬੱਚਾ ਚਾਹੀਦਾ ਹੋਇਆ, ਬਾਈ ਨਾਲ ਕੰਟੈਕਟ ਕਰਿਓ। ਜੇ ਕਿਸੇ ਸਟੱਡ ਤੋਂ ਵੀ ਸਰਵਿਸ ਲੈਣੀ ਹੋਈ, ਬਾਈ ਕੋਲੇ ਦੋ ਟੌਪ ਦੇ ਸਟੱਡ ਆ। ਤੇ ਬਾਕੀ ਵੀਰੇ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਬਾਈ ਨੇ ਵੀਡੀਓ ਦੇ ਵਿੱਚ ਬਹੁਤ ਚੰਗੀਆਂ ਜਾਣਕਾਰੀ ਦਿੱਤੀ ਆ, ਬਹੁਤ ਚੰਗੀਆਂ ਗੱਦੀ ਬਾਰੇ ਗੱਲਾਂ ਦੱਸੀਆਂ ਏ ਜਿਹੜੀਆਂ ਕਿ, ਕਿਉਂਕਿ ਪੁਰਾਣਾ ਬਰੀਡਰ ਆ ਬਾਈ, ਬਹੁਤ ਜ਼ਿਆਦਾ ਇਹਨੂੰ ਨੌਲੇਜ ਆ ਗੱਦੀ ਕੁੱਤਿਆਂ ਬਾਰੇ। ਤੇ ਵੀਡੀਓ ਨਾਲ ਐਂਡ ਤੱਕ ਜੁੜਨ ਲਈ ਤੁਹਾਡਾ ਧੰਨਵਾਦ। ਤੇ ਬਹੁਤ ਸੋਹਣੀ ਵੀਡੀਓ ਹੋਣ ਲੱਗੀ ਆ, ਤੁਸੀਂ ਸਵਾਦ ਆ ਜੂਗਾ ਤੁਹਾਨੂੰ ਪੂਰਾ, ਆਨੰਦ ਬਣਾ ਦਾਂਗੇ, ਆਨੰਦ ਪੂਰਾ, ਨਜ਼ਾਰੇ ਆ ਜਾਣਗੇ ਵੀਰੇ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ। ਅੱਜ ਗੱਦੀ ਤੇ ਤਿੱਬਤੀਅਨ ਦੇ ਸ਼ੌਕੀਨ ਕਾਇਮ ਹੋ ਕੇ ਬਹਿ ਜਾਓ ਵੀਡੀਓ ਦੇ ਵਿੱਚ, ਐਂਡ ਐਂਡ ਚੀਜ਼ਾਂ ਦਿਖਾਉਣ ਲੱਗੇ ਆ। ਅੱਜ ਬਾਈ ਲਾਲੀ ਕੋਲੇ ਕੋਟ ਗੰਗੂ ਰਾਏ ਪਿੰਡ ਪਹੁੰਚੇ ਹੋਏ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ ਸੁੱਖੇ ਵੀਰ?
ਬਹੁਤ ਵਧੀਆ, ਠੀਕ ਠਾਕ ਹੋ ਬਾਈ?
ਵਧੀਆ ਵਧੀਆ, ਤੁਸੀਂ ਸੁਣਾਓ, ਚੜ੍ਹਦੀ ਕਲਾ?
ਬਹੁਤ ਵਧੀਆ ਬਾਈ। ਬਾਈ ਇਹ ਸ਼ੇਰ ਫਿਰ ਰੱਖਣ ਦਾ ਕਿੱਥੋਂ ਸ਼ੌਂਕ ਪਿਆ ਤੈਨੂੰ?
ਇਹ ਬਚਪਨ ਤੋਂ ਹੀ ਆ ਸੁੱਖੇ ਵੀਰੇ।
ਅੱਛਾ।
ਸ਼ੁਰੂ ਤੋਂ ਹੀ ਮੈਨੂੰ ਗੱਦੀਆਂ ਦਾ ਹੀ ਸ਼ੌਂਕ ਆ।
ਪਹਿਲਾਂ ਬਾਈ ਆਪਣੇ ਬਾਪੂ ਹੁਣੀ ਵੀ ਰੱਖਦੇ ਹੁੰਦੇ ਸੀਗੇ?
ਬਾਪੂ ਹੁਣੀ ਸ਼ੌਕੀਨ ਸੀਗੇ।
ਅੱਛਾ ਜੀ।
ਰੱਖਦੇ ਹੁੰਦੇ ਸੀ।
ਅੱਛਾ ਜੀ।
ਤੇ ਉਹ ਗੱਲਾਂ ਕਰਦੇ ਹੁੰਦੇ ਸੀ, ਉਹ ਗੱਲਾਂ ਗੁੱਲਾਂ ਤੋਂ ਹੀ ਮੈਨੂੰ ਸ਼ੌਂਕ ਪੈ ਗਿਆ।
ਅੱਛਾ ਬਾਈ।
ਹਾਂ, ਉਦੋਂ ਜਾਣੀ ਅਦਰ ਬਰੀਡਾਂ ਘੱਟ ਹੁੰਦੀਆਂ, ਹੁਣ ਤਾਂ ਬਹੁਤ ਬਰੀਡਾਂ ਆ ਗਈਆਂ।
ਪਹਿਲਾਂ ਬਾਈ ਆਪਾਂ ਦੇਖਦੇ ਹੁੰਦੇ ਸੀਗੇ ਨਾ, ਜਦੋਂ ਆਮ ਘਰਾਂ ਦੇ ਵਿੱਚ ਵੀ ਉੱਚੇ ਉੱਚੇ ਵੱਡੇ ਵੱਡੇ ਗੱਦੀ ਹੁੰਦੇ ਸੀਗੇ ਨਾ, ਤੇ ਵਿੱਚ ਦੀ ਆ ਕੇ ਇਹਨਾਂ ਦਾ ਫਿਰ ਕਰੇਜ਼ ਜਿਹਾ ਘਟ ਗਿਆ ਸੀਗਾ।
ਹਾਂ ਬਾਈ। ਘਟ ਗਿਆ ਸੀ।
ਤੇ ਤੂੰ ਬਾਈ ਜਿਹੜੀ ਨਸਲ ਇੰਨੀ ਘੈਂਟ ਸਾਂਭੀ ਬੈਠਾ ਨਾ ਬਾਈ, ਮੈਂ ਪਰਸਨਲੀ ਆਪਦਾ ਐਕਸਪੀਰੀਅੰਸ ਦੱਸਦਾ ਵੀ ਇਹਨਾਂ ਡੌਗ, ਇਹ ਗੱਦੀਆਂ ਦਾ ਮੈਂ ਫੈਨ ਸੀਗਾ।
ਅੱਛਾ।
ਇਹਨਾਂ ਕਰਕੇ ਮੈਨੂੰ ਕੁੱਤਿਆਂ ਦਾ ਸ਼ੌਂਕ ਪਿਆ ਸੀ ਬਾਈ।
ਠੀਕ ਹੈ।
ਵੀ ਮੈਨੂੰ ਐਂ ਹੁੰਦਾ ਸੀ ਵੀ ਇਹ ਵੱਡੇ ਵੱਡੇ ਕੁੱਤੇ ਹਾਂ, ਘੈਂਟ ਲੱਗਦੇ ਹੁੰਦੇ ਸੀ ਮੈਨੂੰ।
ਸਾਈਜ਼ ਵੱਡੇ
ਮੇਰੇ ਦਿਲ 'ਚ ਐਂ ਜਿਹਾ ਹੁੰਦਾ ਸੀ ਵੀ ਸਭ ਤੋਂ ਵੱਡਾ ਕੁੱਤਾ ਹੋਵੇ ਮੇਰੇ ਕੋਲ।
ਸਹੀ ਹੈ, ਸਹੀ ਹੈ।
ਵੀ ਮੇਰੇ ਦਿਲ 'ਚ ਇਹ ਗੱਲ ਹੁੰਦੀ ਸੀ ਨਾ। ਤੇ ਬਾਈ ਤੂੰ ਜਿਵੇਂ ਕਹਿ ਲਾ ਵੀ ਲੋਕਾਂ ਨੇ ਮਿਕਸ ਮੁਕਸ ਕਰਤੇ, ਤੂੰ ਬਰੀਡ ਬੜੀ ਸਾਂਭੀ ਬਾਈ।
ਬਸ ਬਾਈ, ਇਹਦੇ ਤੇ ਕੰਮ ਕਰਿਆ ਆਪਾਂ ਨੇ ਬਰੀਡ ਤੇ ਸੁੱਖੇ।
ਹਾਂ।
ਆਪਾਂ ਨੇ ਮਿਕਸਿੰਗ ਮੁਕਸਿੰਗ ਨਹੀਂ ਜ਼ਿਆਦਾ ਕਰੀ।
ਜੀ।
ਹਾਂ, ਆਪਾਂ ਨੂੰ ਐਂ ਵੀ ਆਪਣੇ ਕੋਲ ਡੌਗ ਵਧੀਆ ਆਉਂਦੇ ਰਹੇ। ਪਹਿਲਾਂ ਆਪਾਂ ਨੂੰ ਖਲੀ ਡੌਗ ਬਹੁਤ ਸੋਹਣਾ ਮਿਲ ਗਿਆ ਸੀ।
ਹਾਂਜੀ ਬਾਈ, ਖਲੀ ਬਾਰੇ ਹਾਂ ਮੈਂ ਪੁੱਛਣਾ ਹੀ ਸੀਗਾ ਤੁਹਾਡੇ ਤੋਂ, ਅਗਲਾ ਸਵਾਲ ਹੀ ਸੀਗਾ ਵੀ ਹਾਂਜੀ।
ਤੇ ਖਲੀ ਸੀਗਾ ਆਪਣੇ ਕੋਲ ਆਇਆ ਬੱਚਾ ਡੌਗ।
ਅੱਛਾ ਜੀ।
ਉਹਦੇ ਤੋਂ ਹੀ ਆਪਣਾ ਨਾਮ ਬਣਿਆ, ਉਹ ਸ਼ੋਅ ਸ਼ੂ ਬਹੁਤ ਜਿੱਤਿਆ।
ਹਾਂ, ਕਰਮ ਵਾਲੇ ਨੇ ਬਹੁਤ ਨਾਂ ਕੀਤਾ ਨਾ।
ਕਰਮ ਵਾਲੇ ਨੇ, ਹਾਂ। ਉਹ ਬਸ ਆਪਣਾ ਕੈਨਲ ਦਾ ਨਾਮ ਵੀ ਉਹਦੇ ਤੇ ਹੀ ਆ।
ਅੱਛਾ ਬਾਈ।
ਖਲੀ ਡੌਗ ਫਾਰਮ।
ਹਾਂਜੀ ਹਾਂਜੀ, ਖਲੀ ਡੌਗ ਫਾਰਮ, ਹਾਂਜੀ ਹਾਂਜੀ ਹਾਂਜੀ। ਤੇ ਬਾਈ ਹੁਣ ਜਿਹੜਾ ਬਾਬਰ ਆਪਣੇ ਕੋਲੇ?
ਹਾਂ ਬਾਈ, ਇਹ ਬਾਬਰ ਖਲੀ ਦਾ ਹੀ ਬੱਚਾ।
ਖਲੀ ਦਾ ਹੀ ਬੱਚਾ ਹੈ।
ਉਹਦਾ ਬੱਚਾ ਹੈ।
ਵੀ ਉਹਦੀ ਬਲੱਡ ਲਾਈਨ ਬਾਈ ਵੀ ਕਿੰਨੇ ਪੁਰਾਣੇ ਡੌਗ ਦੀ ਸਾਂਭੀ ਬੈਠਾ ਹੈ ਬਾਈ ਤੂੰ।
ਇਹ ਨਿੰਮ ਵਾਲੇ ਢਾਬੇ ਵਾਲੀ ਲਾਈਨ ਆ ਸੁੱਖੇ ਵੀਰੇ।
ਅੱਛਾ, ਨਿੰਮ ਵਾਲੇ ਢਾਬੇ ਵਾਲੀ ਲਾਈਨ।
ਜਿਵੇਂ ਤੁਹਾਡੇ ਵੱਲ ਚੋਟੀਆਂ ਵਾਲੀ ਲਾਈਨ ਬਹੁਤ ਮਸ਼ਹੂਰ ਆ।
ਹਾਂ ਬਾਈ, ਬਹੁਤ ਮਸ਼ਹੂਰ ਸੀ, ਮੈਂ ਬਹੁਤ ਫੈਨ ਸੀ ਚੋਟੀਆਂ ਵਾਲੀ ਲਾਈਨ ਦਾ।
ਹਿੰਮਤਪੁਰ ਵਾਲੇ ਡੇਰੇ ਵਾਲੇ ਬਹੁਤ ਮਸ਼ਹੂਰ ਆ।
ਹਾਂ ਜੀ, ਹਿੰਮਤਪੁਰੇ, ਹਾਂਜੀ ਹਾਂਜੀ।
ਤੇ ਸਾਡੇ ਲੁਧਿਆਣੇ ਏਰੀਏ 'ਚ ਇਹ ਨਿੰਮ ਵਾਲੇ ਢਾਬੇ ਵਾਲੇ ਮਸ਼ਹੂਰ ਆ।
ਅੱਛਾ।
ਡੌਨ ਕੁੱਤਾ।
ਡੌਨ, ਅੱਛਾ।
ਉਹਦੀ ਲਾਈਨ ਆ ਇਹ।
ਅੱਛਾ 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 ਅੱਛਾ। ਬਈ ਇਹ ਦੇਖਣ ਨੂੰ ਬਹੁਤ ਘੱਟ ਰਹਿ ਗਏ, ਜਿਵੇਂ ਪਿਓਰਟੀ ਦੇ ਵਿੱਚ ਬਾਈ, ਜਿਵੇਂ ਮੈਂ ਤੇਰੇ ਵਾਲੇ ਦੇਖਿਆ ਵੀ ਤੇਰੇ ਕੋਲ ਦੇਖਿਆ ਨਹੀਂ ਵੀ ਤੇਰੇ ਕੁੱਤਾ ਦਾ ਕੁੱਤਾ ਵਧੀਆ, ਇਹਦੇ ਬੱਚੇ ਹੀ ਮੈਂ ਦੇਖਿਆ ਬਹੁਤ ਬਾਈ।
ਬੱਚੇ ਸੁੱਖੇ ਆਪਣੇ ਕੋਲੋਂ ਲਿਆ ਕੇ ਨਾ ਬੰਦੇ ਬਹੁਤ ਆ, ਹੈਗੇ ਆਪਣੇ ਕੁੱਤੇ ਦੇ ਨੇ, ਪਰ ਉਹ ਨਾਂ ਨਹੀਂ ਲੈ ਰਹੇ ਉਹ। ਚੱਲ ਕੋਈ ਗੱਲ ਨਹੀਂ।
ਅੱਛਾ ਵੀ ਆਪਣੇ ਡੌਗ ਦੇ ਬੱਚੇ ਵੀ ਨਾ ਆਪਣਾ ਆਪਦੇ ਯਾਨੀ ਕਿ ਲੈ ਨਹੀਂ ਰਹੇ ਆਪਣੇ।
ਲੈ ਨਹੀਂ ਰਹੇ ਆਪਣੇ ਡੌਗ।
ਚਲੋ ਅੱਛਾ ਵੀ ਬਾਈ ਦਾ ਬਾਈ ਦਿਲ ਦੇਖੋ, ਕਹਿੰਦਾ ਚੱਲ ਕੋਈ ਗੱਲ ਨਹੀਂ, ਹੈ ਨਾ। ਹਾਂਜੀ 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 ਬਾਈ। ਤੇ ਬਾਈ ਕਿੰਨੇ ਕੁ ਡੌਗ ਆ ਹੁਣ ਆਪਣੇ ਕੋਲੇ?
ਆਪਣੇ ਕੋਲ ਇਸ ਟਾਈਮ ਚਾਰ ਨੇ ਸੁੱਖੇ।
ਅੱਛਾ, ਚਾਰ ਮੇਲ ਆ?
ਨਹੀਂ, ਦੋ ਮੇਲ ਨੇ, ਦੋ ਫੀਮੇਲ ਨੇ ਬਾਈ।
ਅੱਛਾ ਜੀ। ਨਹੀਂ, ਆਪਣੇ ਕੋਲ ਗੱਦੀ ਆ ਜਾਂ ਤਿੱਬਤੀਅਨ ਵੀ ਹੈਗੇ ਬਾਈ?
ਦੋ ਆਪਣੇ ਕੋਲ ਗੱਦੀ ਨੇ, ਦੋ ਤਿੱਬਤਨ ਨੇ।
ਇਹ ਦੋ TM ਆ, ਦੋ ਗੱਦੀ ਆ।
ਗੱਦੀ ਨੇ।
ਠੀਕ ਆ ਬਾਈ। ਤੇ ਅੱਛਾ, ਦੋ ਦੋ ਮੇਲ ਆ, ਬੱਚੇ ਬੁੱਚੇ ਬਾਈ ਫਿਰ?
ਬੱਚੇ ਹੈਗੇ ਨੇ ਬਾਈ।
ਬਾਈ ਮੈਂ ਹੋਰ ਵੀ ਦੇਖਿਆ ਵੀ ਆਸੇ-ਪਾਸੇ ਵੀ ਤੂੰ ਕਾਫੀ ਦੇ ਰੱਖਿਆ ਬਾਈ, ਜਿਵੇਂ ਇਹਦੀਆਂ ਬੱਚੀਆਂ ਜਿਵੇਂ ਤੇਰੇ ਕੁੱਤੇ ਦੀ ਆ ਬਈ, ਉਹ ਵੀ ਜਿਹੜੀ ਇਹ 'ਚ ਮੈਂ ਫੀਮੇਲ ਦਿਖਾਵਾਂਗੇ ਵਿੱਚ ਤੁਹਾਨੂੰ ਲਾਵਾਂਗੇ ਬਾਈ। ਇਹ ਆਪਣੇ ਡੌਗ ਦੀ ਬੱਚੀ ਹੈ ਬਾਈ?
ਹਾਂ, ਆਪਣੇ ਲਈ ਬਾਬਰ ਦੀ ਬੱਚੀ ਹੈ ਬਾਈ।
ਅੱਛਾ, ਇਹ ਬਾਬਰ ਦੀ ਬੱਚੀ ਆ।
ਹਾਂ।
ਤੇ ਇਹਦਾ ਲਿਟਰ ਹੋਇਆ ਬਾਈ ਹੁਣ?
ਲਿਟਰ ਹੋਇਆ ਆ।
ਅੱਛਾ, ਕਿਹੜੇ ਡੌਗ ਤੋਂ ਹੋਇਆ ਬਾਈ ਇਹ?
ਉਹ ਕੁੱਤਾ ਆਪਣੇ ਕੋਲ ਡੌਨ, ਉਹਦੇ ਤੋਂ ਹੋਇਆ, ਆਪਣੇ ਫਰੈਂਡ ਕੋਲੇ ਆ।
ਅੱਛਾ, ਆਪਣੇ ਮਿੱਤਰ ਕੋਲੇ ਡੌਨ ਕੁੱਤਾ ਹੈ, ਉਹਦੇ ਤੋਂ ਹੋਇਆ।
ਬਾਬਰ ਦੀ ਧੀ ਉਹ ਤੋਂ ਕ੍ਰੋਸ ਕਰੇ।
ਬਾਬਰ ਤੋਂ ਹੋਣਾ ਬਾਈ।
ਹਾਂ।
ਵੀ ਬੜਾ ਚੰਗਾ ਕੰਬੀਨੇਸ਼ਨ ਹੋਇਆ ਬਈ, ਬੱਚੇ ਦੇਖਿਆ ਵਾ ਵੀ 30 30 35 35 ਦਿਨ ਦੇ ਮੈਨੂੰ ਲੱਗਦਾ ਜੀ।
ਹਾਂ, 34 35 ਦਿਨ ਦੇ ਬੱਚੇ।
ਕਿਉਂਕਿ 34 35 ਦਿਨ ਦੇ, ਦਰਸ਼ਕਾਂ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਵੀ ਰੰਗ ਨਹੀਂ ਦਿਖਾਉਂਦੇ ਹੁੰਦੇ ਬੱਚੇ, ਪਰ ਇਹ ਆਪਦੇ ਆਪ ਨੂੰ ਪ੍ਰੂਫ ਕਰ ਰਹੇ ਆ। ਕਿਉਂਕਿ ਬੱਚਾ ਜਾ ਕੇ 45 ਤੋਂ 50 ਦਿਨ ਦਾ ਬੱਚਾ ਜਾ ਕੇ ਦੱਸਣ ਲੱਗਦਾ ਵੀ ਮੈਂ ਕੁਛ ਹੈਗਾ।
ਬਣਦਾ, ਹਾਂ।
ਵੀ ਇਹ 35 ਦਿਨ ਦੇ ਬੱਚੇ ਪੂਰਾ ਪ੍ਰੂਫ ਕਰ ਰਹੇ ਆ ਕਿ ਨਹੀਂ?
ਹਾਂ, ਹਾਂ।
ਬਾਕੀ ਬਾਈ ਦੀ ਮਿਹਨਤ ਆ ਕਿ ਨਹੀਂ, ਬਾਕੀ ਤੇ ਬਾਕੀ ਬਲੱਡ ਲਾਈਨ ਤਾਂ ਬਾਈ ਬੋਲਦੀ ਆ ਕਿ ਨਹੀਂ?
ਬਲੱਡ ਹੀ ਬੋਲਦਾ, ਮਿਹਨਤ ਤਾਂ ਬਲੱਡ ਆ ਨਾ।
ਹਾਂ।
ਤੇ ਹੁਣ ਆਪਾਂ ਲੁੱਟਰ ਕੁੱਤੇ ਦੀ ਸੇਵਾ ਕਰੀ ਜੇ, ਬਣਨਾ ਹੀ ਬਾਈ ਉਹਨੇ। ਨਸਲ ਹੀ ਬਣਦੀ ਆ ਘੋੜੇ
ਜੀ ਜੀ ਜੀ। ਆ ਘੋੜੇ ਆ ਜਾਂ ਜਾਨਵਰ ਆ ਵੀ ਜਿਹੜੀ ਚੰਗੀ ਬਲੱਡ
ਮੱਝਾਂ ਚ ਚਾਹੇ ਆ ਕੁੱਤਿਆਂ ਚ ਬਾਈ, ਬਲੱਡ ਲਾਈਨ ਆ।
ਹਾਂ, ਬਾਕੀ ਬਾਈ ਪਿੱਛੇ ਤੱਕ ਜਾਂਦਾ ਬਾਈ, ਦਾਦਾ ਦਾਦੀ ਨਾਨਾ ਨਾਨੀ ਜਿਹੜੇ ਬੰਦੇ ਰੱਖੇ ਆ ਬਾਈ ਦੇ, ਇਹਦੇ ਬੱਚੇ ਵੀ ਗਾਂਹ ਤੱਕ ਜਾਂਦਾ ਪੂਰਾ ਕੰਮ ਕਿਹੜਾ ਬਾਈ ਦਾ।
ਹਾਂ, ਛੇਵੀਂ ਛੇਵੀਂ ਪੀੜ੍ਹੀ ਚੱਕ ਲੈਂਦੇ ਨੇ ਜਾ ਕੇ।
ਹਾਂ।
ਕਈ ਵਾਰ।
ਅੱਛਾ ਅੱਛਾ।
ਪੰਜਵੀਂ ਛੇਵੀਂ ਪੀੜ੍ਹੀ ਚ ਬੱਚੇ ਚੱਕ ਲੈਂਦੇ ਨੇ ਜਾ
ਤੇ ਵੀ ਜਿਹੜੇ ਵੀ ਡੌਗ ਆ ਤੇਰੇ ਕੋਲ ਦੋਨੇ ਹੁਣ, ਜਿਵੇਂ ਇੱਕ ਤਾਂ ਬਾਬਰ ਆ।
ਕੇ। ਹਾਂ ਬਾਈ।
ਤੇ ਦੂਜਾ ਜਿਹੜਾ ਤੇ TM, ਉਹਦਾ ਕੀ ਨਾਮ ਆ?
ਉਹਦਾ ਮਾਈਕਲ ਆ ਬਾਈ।
ਮਾਈਕਲ ਆ।
ਹਾਂ।
ਵੀ ਸਟੱਡ ਸਰਵਿਸ ਵੀ ਦਿੰਦੇ ਆਪਾਂ?
ਹਾਂ, ਦਿੰਦੇ ਆ ਬਾਈ।
ਵੀ ਜੇ ਕਿਸੇ ਬੰਦੇ ਨੇ, ਬਾਬਰ ਦੀ ਬਾਈ ਕੀ ਫੀਸ ਰੱਖੀ ਆ?
ਬਾਬਰ ਦੀ 30,000 ਬਾਈ।
30,000 ਰੁਪਏ ਫੀਸ ਆ।
ਹਾਂਜੀ।
ਵੀ ਸਕਰੀਨ ਤੇ ਮਿੱਤਰੋ ਨੰਬਰ ਦੇਵਾਂਗੇ ਤੁਹਾਡਾ। ਜਿਹੜਾ TM ਆ ਬਾਈ ਉਹਦੀ?
ਉਹਦੀ 40,000 ਬਾਈ।
ਉਹਦੀ 40,000 ਆ। ਵੀ ਜਿਹੜਾ TM ਆ ਤੇ ਜਿਹੜਾ 40 ਆ, ਵੀ ਬੱਚੇ ਬੁੱਚੇ ਫਿਰ ਹੁੰਦੇ ਆ ਆਪਣੇ ਕੋਲੇ?
ਹੁੰਦੇ ਨੇ ਬਾਈ।
ਜਿਵੇਂ ਆਪਾਂ ਇੱਕ ਤਾਂ ਹੁੰਦਾ ਬਈ ਬੱਚੇ ਘਰ ਦੇ ਜਿਵੇਂ ਆਪਾਂ ਬਰੀਡ ਕਰਕੇ ਜਾਂ ਵੀ ਵਧੀਆ ਤਰੀਕੇ ਨਾਲ ਵੇਚਦੇ ਆ, ਇੱਕ ਉਹੀ ਚੱਕ ਕੇ ਜਿਵੇਂ ਕਿਵੇਂ ਕਰਦੇ ਆ ਬਰੀਡਿੰਗ ਬਾਈ ਆਪਾਂ?
ਨਹੀਂ ਬਾਈ, ਜਾਂ ਤਾਂ ਮੇਰੇ ਸਟੱਡ ਦੇ ਬੱਚੇ ਹੁੰਦੇ ਨੇ।
ਵੀ ਜਿਹੜਾ ਸਟੱਡ ਵੀ ਛੱਡਦੇ ਵੀ ਤੁਸੀਂ ਚੰਗੀ ਤੇ ਫਿਰ।
ਛੱਡ ਤੇ ਚੰਗੀ, ਹਾਂ, ਜਾਂ ਆਪਣੇ ਫਰੈਂਡ ਸਰਕਲ ਦੇ ਨੇ, ਆਪਾਂ ਨੂੰ ਪਤਾ ਵੀ ਆਪਾਂ ਨੇ ਹਨਾ ਵੀ ਆਪਣੇ।
ਅੱਛਾ, ਵੀ ਫਰੈਂਡ ਸਰਕਲ 'ਚ ਬਾਈ ਨੇ ਮੈਨੂੰ ਪਤਾ ਵੀ ਮੈਂ ਜਿਵੇਂ ਕਹਿੰਦਾ ਮੈਨੂੰ ਠਰਕ ਕਰਕੇ ਬਾਈ ਨਾਲ ਗੱਲਬਾਤ ਹੁੰਦੀ ਰਹਿੰਦੀ ਆ ਵੀ ਫਰੈਂਡ ਸਰਕਲ 'ਚ ਕਾਫੀ ਫੀਮੇਲਾਂ ਦੇ ਰੱਖੀਆਂ ਚੰਗੀਆਂ ਨਾ ਬਾਈ।
ਹਾਂ ਬਾਈ, ਦੇਣੀਆਂ ਵੰਡਣੀਆਂ ਪੈਂਦੀਆਂ ਸੁੱਕੇ ਵੀਰੇ, ਤਾਂ ਹੀ ਬਣਦੇ ਨੇ ਫਿਰ।
ਹਾਂ, ਫੇਰ ਹੀ ਹਾਂ ਬਲੱਡ ਬਚਾਉਣ ਦੀ ਖਾਤਰ ਕਿ ਨਹੀਂ?
ਹਾਂ, ਉਹਦਾ ਨਾਲ ਕਈ ਵਾਰ ਕੁਝ ਹੋ ਜਾਂਦਾ ਨਾ, ਹੈਪਨ ਹੋ ਜਾਂਦਾ, ਤਾਂ ਉਹ ਆਪਾਂ ਨੂੰ ਜੇ ਨਸਲ ਆਪਣੇ ਕੋਲ ਬਣ ਜਾਂਦੀ ਆ ਦੁਬਾਰਾ।
ਹਾਂ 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 ਹਾਂ। ਜੀ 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 ਜੀ। ਨਹੀਂ ਨਹੀਂ ਬਾਈ, ਮੈਂ ਸੱਚੀ ਤੇਰਾ ਫੈਨ ਆ ਦਿਲੋਂ ਯਾਰ। ਜਿਹੜੀ ਗੱਲ ਆ, ਤੂੰ ਯਾਰ ਸਾਡੇ ਪੰਜਾਬ ਦੀ ਜਿਹੜੀ ਪੁਰਾਣੀ ਆ ਅਲਸੇਸ਼ਨ ਦਾ ਤੇ ਗੱਦੀ ਦਾ ਬਾਈ ਫੇਰ ਦੌਰ ਆ ਰਿਹਾ ਮੈਂ ਕਹਿੰਦਾ।
ਨਹੀਂ ਨਹੀਂ ਬਾਈ, ਦੌਰਾ, ਸਹੀ ਗੱਲ ਹੈ।
ਪਹਿਲਾਂ ਮੈਂ ਥੋੜੇ ਦਿਨ ਹੋਇਆ ਵੀਰੇ ਖੈਰੇ ਦੀ ਰਾਊਕਾਂ ਦੀ ਵੀਡੀਓ ਕੀਤੀ ਆ ਬਾਈ, ਇੰਨੀ ਕੀ ਡਿਮਾਂਡ ਦੇਖੀ ਨਾ ਅਲਸੇਸ਼ਨ ਦੀ, ਤੇ ਮੈਨੂੰ ਪਰਸਨਲੀ ਇੰਨੇ ਬੰਦਿਆਂ ਦੇ ਫੋਨ ਆਏ, ਉਹ ਕਹਿੰਦੇ ਬਾਈ ਗੱਦੀ ਦੀ ਵੀ ਕਰ ਵੀਡੀਓ, ਤੇ ਮੰਗ ਸੀ ਇਹ ਚੀਜ਼ ਦੀ।
ਅੱਛਾ, ਅਲਸੇਸ਼ਨ ਵੀ ਖਤਮ ਹੀ ਹੋ ਗਏ ਸੁੱਖ ਹਨਾ, ਦੇਖਣ ਨੂੰ ਵੀ ਨਹੀਂ ਮਿਲਦਾ।
ਤੇ ਹਾਂ, ਅਲਸੇਸ਼ਨ ਬਿਲਕੁਲ ਬਿਲਕੁਲ ਬਈ, ਜਿਹੜਾ ਬਰੀਡ ਤੇ ਕੀ ਆ ਜਾਂ ਕਿਸੇ ਨੇ ਜਰਮਨ ਦਾ ਮਿਕਸ ਕਰਤੇ ਜਾਂ ਕਿੱਦਾਂ ਕਰਤੇ ਗਏ, ਠੀਕ ਆ ਨਾ, ਜਿਹੜੀ ਬਰੀਡ ਆ ਉਹਨੂੰ ਉਹਦੇ 'ਚ ਹੀ ਰਹਿਣ ਦੇਣਾ ਚਾਹੀਦਾ ਹਾਂ ਜੀ ਜੀ ਜੀ।
ਨਹੀਂ ਨਹੀਂ ਨਹੀਂ, ਜਿਹੜੀ ਆਪਣੀ ਧਰਤੀ ਦੀ ਬਰੀਡ ਆ ਉਹ ਅਲਸੇਸ਼ਨ ਆਪਣੀ ਹੈ ਨਾ ਪੰਜਾਬ ਦੀ, ਉਹ ਤਾਂ ਖਤਮ ਹੀ ਕਰ ਲਈ ਲੋਕਾਂ, ਜਰਮਨ ਸ਼ੈਫਰਡ ਨਾਲ ਲੱਗ ਗਏ।
ਹਾਂ, ਆਹ ਸਭ ਤੋਂ ਪੁਰਾਣੀ ਵੀ ਜਦੋਂ ਆਪਾਂ ਦੇਖਦੇ ਹੁੰਦੇ ਸੀ ਆਪਣੇ ਘਰਾਂ ਦੇ ਵਿੱਚ ਆਹ ਬਰੀਡਾਂ ਤਾਂ ਬਾਅਦ ਚ ਆ, ਗੱਦੀ ਕੁੱਤੇ ਹੁੰਦੇ ਸੀਗੇ ਹਨਾ, ਜਿਵੇਂ ਕਿਸੇ ਦਾ ਬਾਹਰ-ਬਾਹਰ ਘਰ ਆ ਜਾਂ ਕਿਸੇ ਦਾ ਵੱਡਾ ਘਰ ਆ, ਉਹਨਾਂ ਦੇ ਵੱਡੇ ਵੱਡੇ ਗੱਦੀ ਹੁੰਦੇ ਸੀਗੇ।
ਗੱਦੀ ਜ਼ਿਆਦਾ ਹੁੰਦੇ ਸੀ, ਹਾਂ, ਬਾਹਰ ਆ, ਹਾਂ ਹਾਂ, ਉੱਡਾਂ ਵਾਲੇ ਗੱਦੀ ਕਹਿੰਦੇ ਹੁੰਦੇ ਉਹ।
ਹਾਂ, ਓਡਾ ਵਾਲੇ ਗੱਦੀ ਕਹਿੰਦੇ ਹੁੰਦੇ ਸੀ। ਬਾਈ ਕੋਲੇ ਦੇਖੇ ਮੈਂ ਆ ਕੇ, ਨਹੀਂ ਉਹਨਾਂ ਗੱਦੀ ਮੈਂ ਬਹੁਤ ਘੱਟ ਦੇਖਦਾ ਸੀ ਹੁਣ ਵੀ ਉਹ ਮਿਕਸ ਜੋਗੇ ਕਰਕੇ ਕੋਈ ਨਿੱਕਾ ਹੋਊਗਾ ਜਾਂ ਕੋਈ ਵੱਡਾ ਜਾਂ ਵੀ ਪਿਓਰਟੀ ਵਾਲੀ।
ਹਾਂ, ਮੂੰਹ ਸਿਰ ਭਾਰੇ ਕਰ ਲਏ, ਟੀਐਮ ਮਿਕਸ ਹੋ ਗਏ, ਉਹ ਚੀਜ਼ ਹੋ ਜਾਂਦੀ।
TMX ਕੀ ਹੈਗਾ ਵੀ ਗੱਦੀ ਦੀ ਕੋਈ ਖਾਸੀਅਤ ਬਾਈ, ਕਿਉਂ ਰੱਖੀ ਬਾਈ ਗੱਦੀ, ਕੀ ਵਜ੍ਹਾ?
ਖਾਸੀਅਤ ਤਾਂ ਸੁੱਕੇ ਤੈਨੂੰ ਵੀ ਹੁਣ ਪਤਾ ਹੀ ਆ, ਤੂੰ ਕਹਿੰਦਾ ਵੱਡੇ ਵੱਡੇ ਕੁੱਤੇ ਹੁੰਦੇ ਨੇ, ਹੈਂ।
<laughs> ਹਾਂਜੀ।
ਹੁਣ ਜਿਹਨੇ ਬੁਲਟ ਚਲਾ ਲਿਆ ਉਹ ਤੋਂ ਛੋਟਾ ਮੋਟਰਸਾਈਕਲ ਵਧੀਆ ਨਹੀਂ ਲੱਗਦਾ ਬਾਈ।
ਹਾਂ। ਅੱਛਾ, ਪਲੈਟੀਨਾ ਨਹੀਂ ਚੱਲਦਾ ਫਿਰ।
ਨਹੀਂ, ਪਲੈਟੀਨਾ ਨਹੀਂ ਚੱਲਦਾ।
ਹਾਂ
ਗੱਦੀ ਆਇਆ ਬਾਈ, ਸਾਈਜ਼ ਬਹੁਤ ਵੱਡਾ ਹੋ ਜਾਂਦਾ। ਜਦ ਘੁਮਾਉਣ ਜਾਂਦੇ ਆ ਨਾ, ਲੋਕ ਖੜ ਖੜ ਦੇਖਦੇ ਨੇ, ਰੋਹ ਵੱਖਰਾ।
ਹਾਂ ਹਾਂ, ਵੀ ਰੋਹ ਵੱਖਰਾ। ਹਾਂ ਹਾਂ ਹਾਂ।
ਹੱਥ 'ਚ ਫੜਿਆ ਸੋਹਣਾ ਲੱਗਦਾ ਯਾਰ ਬੰਦੇ ਦੇ। ਜਦੋਂ ਸ਼ੋਆਂ ਤੇ ਲੈ ਕੇ ਜਾਂਦੇ ਆ ਸੁੱਕੇ, ਇਕੱਠ ਹੋ ਜਾਂਦਾ, ਹੋਰ ਬਰੀਡ ਤੇ ਘੱਟ ਹੁੰਦਾ, ਗੱਦੀ ਤੇ ਜਿੱਥੇ ਵੱਡਾ ਕੁੱਤਾ, ਵਧੀਆ ਮਸ਼ਹੂਰ ਕੁੱਤਾ ਖੜਾ ਨਾ, ਉੱਥੇ ਵੈਸੇ ਮੇਲਾ ਲੱਗ ਜਾਂਦਾ।
ਜੀ ਜੀ।
ਹਾਂ, ਐ ਜਦੋਂ ਵੀ ਮੈਂ ਸ਼ੋਅ ਤੇ ਜਾਂਦਾ, ਮੇਰੇ ਨਾਲ ਤਾਂ ਆਹ ਹੁੰਦਾ, ਹੈਪਨ ਹੁੰਦਾ, ਚਾਂਸ ਹੁੰਦਾ ਹੀ ਆ ਵੀ ਲੋਕ ਨੇੜੇ ਲਾ ਲਾ ਕੇ ਗੱਡੀਆਂ ਦੇ ਸ਼ਾਟ ਲੈਂਦੇ ਨੇ ਵੀ ਇਹ ਡੌਗ ਜਾ ਰਹੇ ਨੇ ਕੁਛ।
ਹੂੰ, ਡੌਗ ਜਾ ਰਿਹਾ, ਸਹੀ ਗੱਲ ਆ ਵੀ ਫੋਟੋਆਂ ਖਿਚਾਉਂਦੇ ਆ ਨਾ। ਹਾਂ, ਤੇ ਮਨ ਨੂੰ ਫਿਰ ਕਿੰਨੀ ਖੁਸ਼ੀ ਹੁੰਦੀ ਆ ਬਾਈ,
ਹਾਂ, ਉਦੋਂ ਬਾਈ ਹੁੰਦੀ ਆ ਫੀਲ, ਉਹੀ ਚੀਜ਼ ਹੁੰਦੀ ਆ, ਰੌਂਗਟੇ ਖੜੇ ਹੁੰਦੇ ਨੇ ਉਦੋਂ।
ਹਾਂ ਵੀ ਚੀਜ਼ ਰੱਖੀ ਆ ਕਿ ਨਹੀਂ।
ਹਾਂ, ਉਹੀ ਚੀਜ਼ ਦਾ ਮੁੱਲ ਪੈਂਦਾ, ਹੋਰ ਕੀ ਹੁੰਦਾ।
ਹਾਂ, ਇੱਕ ਊਂ ਬਾਈ ਕਿਤੇ ਭਾਵੇਂ ਬਾਹਰ ਵੜਦਾ ਨਾ ਹੋਵੇ ਤੇ ਖੁੱਲਾ ਹੋਵੇ ਜਾਂ ਕੋਈ ਹੋਵੇ, ਅਗਲਾ ਬਾਈ ਉਹ ਘਰੇ ਨਹੀਂ ਵੜਦਾ।
ਨਹੀਂ, ਗਾਰਡਿੰਗ ਲਈ ਤਾਂ ਇੱਕ ਨੰਬਰ ਨੇ ਬਾਈ, ਪੱਤਾ ਨਹੀਂ ਫਰਕਣ ਦਿੰਦੇ ਇਹ।
ਗਾਰਡਿੰਗ ਵਾਸਤੇ ਕਿਵੇਂ ਬਾਈ ਇਹ? ਅੱਛਾ,
ਰਾਤ ਨੂੰ ਸਰਾਣੇ ਵਾਸਤੇ ਕਿ ਸੌਂ ਜਾਓ।
ਵੀ ਮੈਂ ਇਹ ਗੱਲ ਸੁਣੀ ਆ ਬਈ ਗੱਦੀਆਂ ਵਾਸਤੇ ਤੁਸੀਂ ਤਾਂ ਰੱਖਦੇ ਆ ਨਾ, ਵੀ ਕਹਿੰਦੇ ਵੀ ਇਹੀ ਆ ਕੁੱਤੇ ਜਿਹੜੇ ਬਾਹਰ ਸੌਂਦੇ ਆ ਜਾਂ ਜਿਹੜੇ ਰਾਖੀ ਪੂਰੇ ਗੂੜੇ ਸਿਆਲਾਂ 'ਚ ਵੀ ਗਰਮੀ 'ਚ ਵੀ ਜੇ ਤੁਸੀਂ ਖੁੱਲੇ ਛੱਡੋਗੇ ਇਹਨਾਂ ਨੂੰ ਰਾਖੀ ਵਾਸਤੇ, ਵੀ ਹੋਰ ਕੁੱਤੇ ਅੰਦਰ ਅੰਦਰ ਵੜ ਕੇ ਪੈ ਜਾਂਦੇ, ਇਹ ਨਹੀਂ ਬਈ ਇਹ ਤਾਂ ਬਾਹਰ ਹੀ ਰਹਿਣਗੇ। ਵੀ ਜਿਵੇਂ ਇੱਕ ਗੱਲ ਹੋਰ ਵੀ ਸੁਣੀ ਆ ਵੀ ਗੇਟ ਦੇ ਕਹਿੰਦੇ ਵਿਚਾਲੇ ਬਹਿ ਕੇ ਹੋ ਕੇ ਬਹਿੰਦੇ ਆ ਇਹ।
ਇੱਕ ਸੁੱਕੇ ਹੋਰ ਤਾਂ ਦੇਖੇ ਨੇ ਵਲੰਟਰੀ ਜਿਹੀ ਮਾਰ ਕੇ, ਜਿਵੇਂ ਜਲੇਬੀ ਜਿਹੀ ਇਕੱਠੇ ਹੋ ਕੇ ਬਹਿੰਦੇ ਨੇ ਕੁੱਤੇ।
ਜੀ ਜੀ।
ਮੈਂ ਕਦੇ ਜ਼ਿੰਦਗੀ 'ਚ ਗੱਦੀ ਕੁੱਤਾ ਉੱਕਣ ਬੈਠਾ ਦੇਖਿਆ ਹੀ ਨਹੀਂ।
ਅੱਛਾ।
ਇਹ ਤਾਂ ਹਿੱਕ ਲਾ ਕੇ ਬਹਿੰਦੇ ਨੇ ਆਪਣੇ ਫੁੱਲ, ਜਦੋਂ ਤੇਲ ਪੈਂਦੀ ਹੈ ਨਾ ਉਦੋਂ ਵੀ ਮੈਂ ਤੇਲ 'ਚ ਬਹਿੰਦੇ ਨੇ ਬਾਹਰ ਜਾ ਕੇ,
ਹੂੰ ਹੂੰ ਹੂੰ।
ਜਮਾਂ ਨਹੀਂ ਗਰਮੀ ਮੰਨਦੇ ਯਾਰ। ਧੱਕੜ ਬਰੀਡ ਆ, ਮੈਂ ਧੱਕੜ ਬਰੀਡ ਨਾ ਬਿਮਾਰ ਹੋਣ ਛੇਤੀ।
ਜੀ। ਹਾਂ, ਕਿਉਂਕਿ ਬਈ ਇਹ ਸਰਵਾਈਵ ਕਰਦੇ ਆ ਨਾ ਆਪਣੇ ਮੌਸਮ ਦੇ ਵਿੱਚ, ਵੀ ਟੀਐਮ ਥੋੜਾ ਜਿਹਾ ਮੈਂ ਕਹਿੰਦਾ ਕਰਦੇ ਦਿੱਕਤ ਹੈ ਨਾ,
ਕਰਦੇ ਨੇ ਕਰਦੇ ਨੇ ਕਰਦੇ ਨੇ। ਹਾਂ, ਟੀਐਮ ਥੋੜਾ ਜਿਹਾ ਜਿਹੜੇ ਚਾਈਨੀਜ਼ ਦੇ ਨੇ ਨਾ, ਉਹ ਥੋੜਾ ਜਿਹਾ ਦਿੱਕਤ ਆਉਂਦੀ ਉਹਨਾਂ ਨੂੰ, ਉਹ ਥੋੜੀ ਜਿਹੀ ਜ਼ਿਆਦਾ ਗਰਮੀ ਮੰਨਦੇ ਨੇ।
ਉਹਦੇ ਫਰਬਾ ਦੇ ਹੁੰਦੀ ਹੈ ਨਾ। ਹੂੰ ਜੀ। ਅੱਛਾ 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 ਅੱਛਾ।
ਤੇ ਬਾਈ ਦੇ ਦੱਸਿਓ ਡੌਗ ਕਿਵੇਂ ਲੱਗੇ, ਤੇ ਬਾਈ ਬੰਦਾ ਤਾਂ ਘੈਂਟ ਹੀ ਹੈ ਜਦੋਂ ਫੋਨ ਕਰੋਗੇ। ਤੇ ਬਾਈ ਦੇ ਜੇ ਬਾਈ ਬੱਚੇ ਜਿਵੇਂ ਪਏ ਆਪਣੇ ਕੋਲੇ?
ਹਾਂ, ਸੁੱਕੇ ਬੱਚੇ ਪਏ ਨੇ ਵੀਰੇ ਆਪਣੇ ਕੋਲ।
ਜੇ ਕਿਸੇ ਨਾਲ ਲੈਣ ਦੇਣ ਕਰ ਲਓਗੇ ਉਹਦਾ?
ਹਾਂ ਹਾਂ, ਕੋਈ ਗੱਲ।
ਵੀ ਜੇ ਕਿਸੇ ਦਾ ਮਨ ਹੋਇਆ ਸੱਜਣੋ ਵੀ ਬਾਈ ਦਾ ਨੰਬਰ ਦੇਤਾ ਆਪਾਂ ਸਕਰੀਨ ਤੇ, ਤੇ ਬਾਈ ਨਾਲ ਤੁਸੀਂ ਗੱਲ ਕਰਨੀ ਆ, ਤੇ ਗੱਲ ਕਰਕੇ ਤੁਹਾਨੂੰ ਐਂ ਲੱਗੂਗਾ ਵੀ ਯਾਰ ਬਾਈ ਬੰਦਾ ਵੀ ਬੜੀ ਵਾਰੀ ਪਹਿਲਾਂ ਗੱਲ ਕੀਤੀ ਆ ਬੰਦੇ ਨਾਲ, ਬਾਈ ਦਾ ਇਦਾਂ ਦਾ ਸੁਭਾਅ ਹੈ ਹਨਾ। ਤੇ ਜਿਹਨੂੰ ਬੱਚਾ ਚਾਹੀਦਾ ਹੋਇਆ ਜਾਂ ਬਾਈ ਸਟੱਡ ਸਰਵਿਸ ਚਾਹੀਦੀ ਹੋਈ ਵੀ ਘੈਂਟ ਜਿਹਨੇ ਬਰੀਡਿੰਗ ਕਰਨੀ ਆ, ਤੇ ਬਾਈ ਚੰਗੇ ਬੱਚੇ ਹੁੰਦੇ ਆ ਤੇ ਚੰਗੇ ਰੇਟ ਦੇ ਹੁੰਦੇ ਆ। ਤੇ ਵੀਡੀਓ ਨਾਲ ਜੁੜਨ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।